ਇੱਕ ਵਾਰ ਤਾਂ ਤੂਫਾਨ ਨੇ ਲੋਕਾਂ ਦੇ ਅੰਦਰ ਡਰ ਪੈਦਾ ਕਰ ਦਿੱਤਾ। ਦੱਸ ਦਈਏ ਕਿ ਰਾਤ ਦੀਆਂ ਤਸਵੀਰਾਂ ਨੇ ਔਰ ਜੰਮੂ ਪਠਾਨਕੋਟ ਹਾਈਵੇ ਦੀਆਂ ਤਸਵੀਰਾਂ ਨੇ। ਔਰ ਵੇਖੋ ਤੁਸੀਂ, ਜਦੋਂ ਤੂਫਾਨ ਆਉਂਦਾ ਤਾਂ ਫਿਰ ਚਲਦੀਆਂ ਗੱਡੀਆਂ ਵਾਲੇ ਸਾਰਿਆਂ ਨੂੰ ਫਿਕਰ ਪੈ ਗਿਆ ਕਿ ਤੂਫਾਨ ਬਹੁਤ ਤੇਜ਼ੀ ਵਿੱਚ ਸੀ ਔਰ ਜਿਵੇਂ ਹੀ ਕੁਝ ਇਲਾਕਿਆਂ ਨੂੰ ਚੀਰਦਾ ਹੋਇਆ ਇੱਕ ਤਰਫ ਨੂੰ ਨਿਕਲ ਗਿਆ। ਔਰ ਆਸ ਕਰਦੇ ਹਾਂ ਕਿ ਲੋਕਾਂ ਦਾ ਨੁਕਸਾਨ ਜੋ ਆ ਉਹ ਬਚ ਗਿਆ ਹੋਵੇਗਾ। ਜਿਵੇਂ ਕਿਸਾਨ ਭਾਈਚਾਰੇ ਵੱਲੋਂ ਪੱਕੀਆਂ ਫਸਲਾਂ ਵੱਲ ਧਿਆਨ ਰੱਖਿਆ ਜਾ ਰਿਹਾ, ਉਧਰ ਕੁਦਰਤ ਦਾ ਕਹਿਰ ਜਿਹੜਾ ਉਸ ਦੀ ਇੱਕ ਆਵਾਜ਼ ਆਈ ਆ। ਆਹ ਤੁਸੀਂ ਵੇਖੋ ਕਿ ਕਿਵੇਂ ਤੂਫਾਨ ਰੋਡ ਦੇ ਉੱਤੇ ਘੁੰਮਣ ਘੇਰੀਆਂ ਬਣਾਈ ਜਾਂਦਾ ਸੀ ਔਰ ਹੋਟਲਾਂ ਵਾਲੇ, ਦੁਕਾਨਾਂ ਵਾਲੇ ਬਿਲਕੁਲ ਹੀ ਆਪਣੀਆਂ ਦੁਕਾਨਾਂ ਬੰਦ ਕਰ ਗਏ, ਸ਼ਟਰ ਬੰਦ ਕਰ ਗਏ ਔਰ ਰਾਤ ਦਾ ਸਮਾਂ ਸੀ ਔਰ ਰਾਤ ਕਰੀਬ 9, 9:30 ਵਜੇ ਦੇ ਕਰੀਬ ਇਹ ਜੰਮੂ ਪਠਾਨਕੋਟ ਹਾਈਵੇ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਜਦੋਂ ਪੰਜਾਬ ਦੇ ਵਿੱਚ ਦੀ ਇਹ ਤੂਫਾਨ ਨਿਕਲਿਆ ਤਾਂ ਪਹਿਲਾਂ ਹੀ ਪ੍ਰਸ਼ਾਸਨ ਨੇ ਅਲਰਟ ਕੀਤਾ ਹੋਇਆ ਸੀ ਕਿ ਤੂਫਾਨ ਜਿਹੜਾ ਕਿੰਨੀ ਤੇਜ਼ੀ ਵਿੱਚ ਆਵੇਗਾ ਔਰ ਇਹ ਵੀ ਦੱਸਿਆ ਸੀਗਾ ਕਿ 50 ਕਿਲੋ ਤੋਂ ਘੱਟ weight ਵਾਲੇ ਕੁਝ ਇਨਸਾਨ ਜਾਂ ਕੁਝ ਚੀਜ਼ਾਂ ਜਿਹੜੀਆਂ ਉਹ ਬਿਲਕੁਲ ਸੇਫ ਕਰ ਲਓ, ਕਿਉਂਕਿ ਇੱਥੇ ਤੂਫਾਨ ਦੀ ਸਪੀਡ ਜ਼ਿਆਦਾ ਹੋ ਸਕਦੀ ਆ। ਤਾਂ ਫਿਰ ਇੱਥੇ ਕੁਦਰਤ ਦਾ ਇਹ ਸ਼ੁਕਰ ਹੈ ਕਿ ਕੋਈ ਜ਼ਿਆਦਾ ਜਾਨੀ ਨੁਕਸਾਨ ਜਾਂ ਕਿਸੇ ਤਰ੍ਹਾਂ ਦਾ ਮਾਲੀ ਨੁਕਸਾਨ ਜ਼ਿਆਦਾ ਨਹੀਂ ਹੋਏ। ਔਰ ਇਸ ਜਗ੍ਹਾ ਦੇ ਉੱਤੇ ਤਾਂ ਅਸੀਂ ਪੂਰਾ ਕਵਰ ਕਰਿਆ ਕਿ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਲੇਕਿਨ ਹੋਰ ਕਿੱਥੇ-ਕਿੱਥੇ ਨੁਕਸਾਨ ਹੋਏ ਆ ਔਰ ਕਿਹਨਾਂ ਦੇ ਨੁਕਸਾਨ ਜ਼ਿਆਦਾ ਹੋਏ ਆ, ਇਸ ਬਾਰੇ ਕਮੈਂਟ ਜ਼ਰੂਰ ਕਰਨਾ ਜੋ ਜਾਣਕਾਰੀ ਤੁਹਾਡੇ ਕੋਲ ਹੋਵੇ। ਔਰ ਇਹ ਤਸਵੀਰਾਂ ਤੁਹਾਨੂੰ ਪਠਾਨਕੋਟ ਤੋਂ ਜੰਮੂ ਵਾਲੇ ਰੋਡ ਦੀਆਂ ਵਿਖਾ ਰਹੇ ਹਾਂ ਔਰ ਬਾਕੀ ਕਿੱਧਰ ਦੀ ਤੂਫਾਨ ਨੇ ਕਹਿਰ ਕਰਿਆ ਔਰ ਕਿੰਨੀ ਸਪੀਡ ਵਿੱਚ ਸੀਗਾ, ਜਿਸ ਦੇ ਕੋਲ ਵੀ ਜਿੰਨੀ ਜਾਣਕਾਰੀ ਹੋਵੇ ਉਹ ਜ਼ਰੂਰ ਕਮੈਂਟ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।